ਮਾਮਲਾ ਬਹੁਤ ਪੇਚੀਦਾ ਹੋ ਚੁੱਕਾ ਹੈ। ਸਬੂਤ ਨਾ ਹੋਣ ਕਰਕੇ ਮੇਰੇ ਕੋਲ ਸਿਰਫ਼ ਤੁਹਾਡੇ ਬਿਆਨ ਹੀ ਹਨ। ਸੇਠ ਜੀ, ਪਹਿਲਾਂ ਤੁਸੀਂ ਆਪਣਾ ਪੱਖ ਰੱਖੋ।
ਮੇਰੇ ਨਾਲ ਧੋਖਾ ਕਿਸੇ ਓਪਰੇ ਨੇ ਨਹੀਂ, ਮੇਰੇ ਆਪਣੇ ਸਾਏ ਨੇ ਕੀਤਾ ਹੈ, ਜੱਜ ਸਾਹਿਬ।
ਬਿਸ਼ਨ ਦਾਸ ਦੀ ਆਵਾਜ਼ ਵਿੱਚ ਦਰਦ ਸੱਚਾ ਲੱਗ ਰਿਹਾ ਸੀ। ਕੀ ਇੱਕ ਇੰਨਾ ਅਮੀਰ ਆਦਮੀ ਆਪਣੇ ਗਰੀਬ ਦੋਸਤ ਤੇ ਝੂਠਾ ਇਲਜ਼ਾਮ ਲਗਾਵੇਗਾ? ਪਰ ਕਹਾਣੀ ਅਜੇ ਸ਼ੁਰੂ ਹੋਈ ਸੀ।
ਜੱਜ ਸਾਹਿਬ, ਇਹ ਮੇਰਾ ਜਿਗਰੀ ਯਾਰ ਸੀ। ਮੈਂ ਯਾਤਰਾ ਤੇ ਜਾਣ ਲੱਗੇ ਆਪਣਾ ਘਰ, ਆਪਣਾ ਮਾਲ ਅਸਬਾਬ ਇਸ ਦੇ ਭਰੋਸੇ ਛੱਡਿਆ ਸੀ। ਜਦੋਂ ਮੈਂ ਵਾਪਸ ਆਇਆ, ਸਭ ਕੁਝ ਆਮ ਵਾਂਗ ਸੀ। ਪੀਪੇ ਉਵੇਂ ਹੀ ਬੰਦ ਅਤੇ ਭਰੇ ਹੋਏ ਸਨ। ਪਰ ਮੇਰੀ ਉਮਰ ਭਰ ਦੀ ਕਮਾਈ ਗਾਇਬ ਸੀ। ਘਰ ਦੇ ਤਾਲੇ ਨਹੀਂ ਟੁੱਟੇ, ਸਿਰਫ ਵਿਸ਼ਵਾਸ ਟੁੱਟਿਆ ਹੈ।
ਇਹ ਸਰਾਸਰ ਝੂਠ ਹੈ।
ਬਿਸ਼ਨ ਦਾਸ ਦੀ ਕਹਾਣੀ ਦਰਦ ਭਰੀ ਸੀ, ਪਰ ਮਦਨ ਲਾਲ ਦੇ ਚਿਹਰੇ ਤੇ ਗੁੱਸਾ ਕੁਝ ਹੋਰ ਹੀ ਬਿਆਨ ਕਰ ਰਿਹਾ ਸੀ। ਹੁਣ ਵਾਰੀ ਸੀ ਦੂਜੇ ਪੱਖ ਦੀ।
ਜੱਜ ਸਾਹਿਬ, ਮੈਂ ਗਰੀਬ ਜ਼ਰੂਰ ਹਾਂ, ਪਰ ਚੋਰ ਨਹੀਂ। ਨੇਕੀ ਦਾ ਜ਼ਮਾਨਾ ਨਹੀਂ ਰਿਹਾ। ਮੈਂ ਸਾਲ ਭਰ ਆਪਣਾ ਕੰਮ ਛੱਡ ਕੇ ਇਸ ਦੇ ਘਰ ਦੀ ਰਾਖੀ ਕੀਤੀ ਹੈ। ਮੈਂ ਤਾਂ ਕਦੇ ਅੰਦਰ ਵੜ ਕੇ ਨਹੀਂ ਦੇਖਿਆ। ਇਹ ਮੇਰੀ ਇਮਾਨਦਾਰੀ ਤੇ ਯਾਰੀ ਤੇ ਦਾਗ ਲਗਾ ਰਿਹਾ ਹੈ।
ਦੋਵੇਂ ਸੱਚ ਬੋਲ ਰਹੇ ਜਾਪਦੇ ਹਨ। ਬਿਨਾਂ ਗਵਾਹ ਤੋਂ ਫੈਸਲਾ ਕਿਵੇਂ ਕਰਾਂ?
ਅਦਾਲਤ ਖਾਮੋਸ਼ ਸੀ। ਸੱਚਾਈ ਹਨੇਰੇ ਵਿੱਚ ਗੁੰਮ ਹੋ ਗਈ ਸੀ। ਦਲੀਲਾਂ ਖਤਮ ਹੋ ਗਈਆਂ ਸਨ, ਪਰ ਸੱਚ ਸਾਹਮਣੇ ਨਹੀਂ ਆਇਆ ਸੀ। ਜੱਜ ਨੇ ਅਗਲੀ ਤਾਰੀਖ ਤੱਕ ਕਾਰਵਾਈ ਰੋਕ ਦਿੱਤੀ। ਉਸ ਨੂੰ ਨਹੀਂ ਪਤਾ ਸੀ ਕਿ ਜਵਾਬ ਅਦਾਲਤ ਦੇ ਅੰਦਰ ਨਹੀਂ, ਸਗੋਂ ਬਾਹਰ ਮਿਲੇਗਾ। ਇਸ ਮੁਕੱਦਮੇ ਦੇ ਚਰਚੇ ਅਦਾਲਤ ਚੋਂ ਨਿਕਲ ਕੇ ਸਾਰੇ ਸ਼ਹਿਰ ਵਿੱਚ ਫੈਲ ਗਏ।
ਤੂੰ ਮੇਰੀਆਂ ਮੋਹਰਾਂ ਚੁਰਾਈਆਂ ਨੇ।
ਨਹੀਂ, ਮੈਂ ਹੱਥ ਵੀ ਨਹੀਂ ਲਗਾਇਆ।
ਰੁਕੋ, ਲੜੋ ਨਾ, ਤੇਲ ਦੀ ਜਾਂਚ ਕਰਾਓ। ਦੇਖਦੇ ਹਾਂ ਤੇਲ ਨਵਾਂ ਹੈ ਜਾਂ ਪੁਰਾਣਾ।
ਬਿਲਕੁਲ, ਹੁਣ ਤੇਲ ਗਵਾਹੀ ਦੇਵੇਗਾ।
ਇੱਕ ਨਿੱਕੇ ਬੱਚੇ ਦੀ ਸੂਝ ਨੇ ਵੱਡੇ-ਵੱਡੇ ਵਕੀਲਾਂ ਨੂੰ ਮਾਤ ਦੇ ਦਿੱਤੀ ਸੀ। ਜੱਜ ਨੂੰ ਕੁੰਜੀ ਮਿਲ ਗਈ ਸੀ, ਪਰ ਕੀ ਇਹ ਤਰੀਕਾ ਅਦਾਲਤ ਵਿੱਚ ਕੰਮ ਕਰੇਗਾ?
ਹਾਂਜੀ, ਦੱਸੋ ਇਹ ਤੇਲ ਕਿੰਨਾ ਪੁਰਾਣਾ ਹੈ?
ਜੱਜ ਸਾਹਿਬ, ਤੇਲ ਦੀ ਜਾਂਚ ਤੋਂ ਸਾਫ਼ ਹੈ ਕਿ ਇਹ ਤੇਲ ਬਿਲਕੁਲ ਤਾਜ਼ਾ ਹੈ। ਮੁਸ਼ਕਿਲ ਨਾਲ ਦੋ ਕੁ ਮਹੀਨੇ ਪੁਰਾਣਾ ਹੋਵੇਗਾ। ਇਹ ਸਾਲ ਪੁਰਾਣਾ ਤੇਲ ਹੋ ਹੀ ਨਹੀਂ ਸਕਦਾ।
ਮਦਨ ਲਾਲ, ਜੇ ਤੂੰ ਪੀਪੇ ਨਹੀਂ ਛੇੜੇ ਤਾਂ ਪੁਰਾਣਾ ਤੇਲ ਨਵੇਂ ਵਿੱਚ ਕਿਵੇਂ ਬਦਲ ਗਿਆ?
ਮੈਨੂੰ ਮਾਫ਼ ਕਰ ਦਿਓ, ਮੇਰੀ ਮੱਤ ਮਾਰੀ ਗਈ ਸੀ।
ਮਦਨ ਲਾਲ ਦੀ ਚੁੱਪ ਨੇ ਸਭ ਕੁਝ ਬਿਆਨ ਕਰ ਦਿੱਤਾ। ਉਸ ਦਾ ਭੇਸ ਖੁੱਲ੍ਹ ਚੁੱਕਾ ਸੀ। ਪਰ ਸਭ ਤੋਂ ਵੱਡਾ ਸਵਾਲ ਇਹ ਸੀ ਕਿ ਇੱਕ ਜਿਗਰੀ ਦੋਸਤ ਇੰਨਾ ਵੱਡਾ ਧੋਖਾ ਕਿਵੇਂ ਦੇ ਸਕਦਾ ਹੈ? ਆਖਿਰ ਉਸ ਰਾਤ ਹੋਇਆ ਕੀ ਸੀ?
ਬਿਸ਼ਨ ਇੰਨਾ ਅਮੀਰ ਹੈ, ਇਸ ਨੂੰ ਕੀ ਫਰਕ ਪਵੇਗਾ? ਪਰ ਮੇਰੀ ਗਰੀਬੀ ਦੂਰ ਹੋ ਜਾਵੇਗੀ। ਦੀਵਾਲੀ ਦੀ ਰਾਤ ਸੀ, ਮੈਂ ਸਿਰਫ ਥੋੜਾ ਤੇਲ ਲੈਣ ਗਿਆ ਸੀ, ਪਰ ਸੋਨਾ ਦੇਖ ਕੇ ਮੇਰਾ ਈਮਾਨ ਡੋਲ ਗਿਆ। ਮੈਂ ਸੋਚਿਆ ਕਿਸੇ ਨੂੰ ਪਤਾ ਨਹੀਂ ਲੱਗੇਗਾ ਜੇ ਮੈਂ ਤੇਲ ਬਦਲ ਦਿਆਂ, ਪਰ ਮੈਨੂੰ ਨਹੀਂ ਪਤਾ ਸੀ ਕਿ ਇਹੀ ਤੇਲ ਮੇਰੀ ਗਰਦਨ ਫਸਾ ਦੇਵੇਗਾ।
ਸੋਨਾ ਤਾਂ ਵਾਪਸ ਮਿਲ ਗਿਆ, ਪਰ ਬਿਸ਼ਨ ਦਾਸ ਨੇ ਅੱਜ ਕੁਝ ਬਹੁਤ ਕੀਮਤੀ ਗੁਆ ਦਿੱਤਾ ਸੀ। ਲਾਲਚ ਨੇ ਸੋਨਾ ਤਾਂ ਦਿੱਤਾ, ਪਰ ਇੱਜ਼ਤ ਅਤੇ ਦੋਸਤੀ ਖੋਹ ਲਈ।
ਅੱਜ ਇਨਸਾਫ ਮੇਰੀ ਵਜ੍ਹਾ ਨਾਲ ਨਹੀਂ, ਇਹਨਾਂ ਬੱਚਿਆਂ ਦੀ ਵਜ੍ਹਾ ਨਾਲ ਹੋਇਆ ਹੈ। ਸਾਨੂੰ ਲੱਗਦਾ ਹੈ ਕਿ ਅਸੀਂ ਸਭ ਕੁਝ ਜਾਣਦੇ ਹਾਂ, ਪਰ ਗਿਆਨ ਕਿਤੋਂ ਵੀ ਮਿਲ ਸਕਦਾ ਹੈ।
ਇਸ ਲਈ ਸਿਆਣੇ ਕਹਿੰਦੇ ਨੇ, ਹੰਕਾਰ ਨਾ ਕਰੋ ਅਤੇ ਸਦਾ ਸਿੱਖਦੇ ਰਹੋ।